ਐ ਕਰ ਤੂੰ ਰਹਿਣ ਦੇ, ਤੇਰਾ ਮਕਲਾਵਾ ਮੈਂ ਲੈ ਆਉਣਾ।
ਵਿਆਹ ਦਾ ਇੰਨਾ ਚਾਅ ਕਰ ਗਈ, ਬੀਪੀ ਘਟ ਗਿਆ, ਥੱਲੇ ਡਿੱਗ ਗਈ। ਕੀ ਹੋ ਗਿਆ ਪ੍ਰਿਆ? ਸਤਿ ਸ੍ਰੀ ਅਕਾਲ। ਪੀਨਾ ਮੈਨੂੰ ਹੁਣ ਤਾਂ ਮਿਲ ਗਈ, ਹੁਣ ਕੀ ਕਹਿ ਦੇਣਗੇ ਸਹੁਰੇ? ਕੀ ਹੋ ਗਿਆ? ਸਾਰਾ ਟੱਬਰ ਹੀ ਪੈ ਗਿਆ ਜੀ।
ਵਾਪਸ ਨਹੀਂ ਜਾਣਾ।
ਨਹੀਂ ਜਾਣਾ ਪ੍ਰਿਆ? ਲਓ ਜੀ, ਸਮਾਨ ਦੇਖੋ ਕਿੰਨਾ, ਮਕਲਾਵਾ ਇਹਨੂੰ ਕਹਿੰਦੇ ਆ। ਦੋ ਟਿੱਕੀਆਂ ਵੀ ਖਾ ਲਈਆਂ, ਨਾਲ ਆ ਵੀ ਲੈ ਗਿਆ ਸਮਾਨ। ਤਾਂ ਦੇ ਢੇਰ ਲੱਗੇ ਪਏ ਇੱਥੇ। ਮੰਮੀ ਬਸ ਮੰਮੀ ਨੂੰ ਖਾ ਲਿਆ ਬਸ, ਪੀ ਲਿਆ ਬਸ। ਤੇ ਇਹ ਮੰਮੀ ਇਹਨੇ ਬਸ ਭਾਂਡੇ ਰੋਟੀ ਬਣਾਉਣੀ ਕਰਦੀ ਆ ਉਹਨਾਂ ਦੀ ਵੀ ਆਸ਼ਮਾ।
ਹਾਂ, ਘਰ ਦੀ ਯਾਦ ਹੋ ਰਹੀ ਹੈ।
ਉਹ ਫੇਰ ਰੋ ਪਈ।
ਕਹਿੰਦੀ ਸੀ ਉੱਥੇ ਸ਼ਾਂਤੀ ਸੀ, ਇੱਥੇ ਚੀ ਪਾਂ ਚੀ ਪਾਂ ਲੱਗੀ ਸਵੇਰ।
ਗੁੱਡ ਮਾਰਨਿੰਗ ਬਾਬਿਓ, ਸਤਿ ਸ੍ਰੀ ਅਕਾਲ। ਸੋ ਕੀ ਹਾਲ ਚਾਲ ਆ? ਸੋ ਟਾਈਮ ਹੋ ਗਿਆ ਅੱਜ ਮਾਰਨਿੰਗ ਦਾ ਨੌ ਵੱਜ ਕੇ ਅਠਤਾਲੀ ਮਿੰਟ। ਸੋ ਤੁਸੀਂ ਕੈਪਸ਼ਨ ਦਾ ਦੇਖ ਹੀ ਲਿਆ ਹੁਣ, ਅੱਜ ਆਪਾਂ ਚੱਲੇ ਆ Muklawa Phera ਤੇ। ਸੋ ਆਸ਼ਮਾ ਕੇ ਘਰ ਚੱਲੇ ਆ। ਸੋ ਸਾਰੀ ਫੈਮਿਲੀ ਰੈਡੀ ਹੋਈ ਜਾਂਦੀ ਆ। ਸੋ ਬਾਕੀ ਮੈਂ ਵੀ ਮਕਲਾਵੇ ਦਾ ਕਹਿੰਦੇ ਨਾਮ ਫਿਲਮਾਂ ਗਾਣਿਆਂ ਦੇ ਵਿੱਚ ਹੀ ਸੁਣਿਆ ਸੀ, ਅੱਜ ਫਾਈਨਲੀ ਮੈਂ ਵੀ ਦੇਖੂੰਗਾ ਕਿ ਮਕਲਾਵਾ ਹੁੰਦਾ ਕੀ ਆ। ਸੋ ਆਸ਼ਮਾ ਘਰੇ ਜਾ ਕੇ ਪੂਰਾ ਫਨ ਕਰਾਂਗੇ। ਬਾਕੀ ਤੁਹਾਨੂੰ ਪਤਾ ਆਪਣੀ ਫੈਮਿਲੀ ਤਾਂ ਹੈ ਹੀ ਪੂਰੀ ਰੌਣਕੀ। ਸੋ ਰੌਣਕ ਮੇਲਾ ਪੂਰੇ ਵਲੌਗ ਦੇ ਸਟਾਰਟਿੰਗ 'ਚ ਹੀ ਹੋ ਜਾਂਦਾ ਆ। ਸੋ ਐਂਡ ਤੱਕ ਤਾਂ ਮੈਂ ਕਿਹਾ ਪੂਰਾ ਤੁਹਾਡਾ ਹੱਸ ਹੱਸ ਕੇ ਬੁਰਾ ਹਾਲ ਹੋ ਜਾਣਾ ਆ। ਸੋ ਵਲੌਗ ਬਹੁਤ ਘੈਂਟ ਹੋਣ ਵਾਲਾ ਆ ਅੱਜ ਵਾਲਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਲਦੀ ਜਲਦੀ ਗਾਂਹ ਵਾਲੇ ਵਲੌਗ ਦੇਖਣ ਲਈ। ਸੋ ਆਜੋ ਮਿਲਦੇ ਆ ਫਿਰ ਘੈਂਟ ਘੈਂਟ ਰੌਣਕ ਮੇਲਾ ਦੇਖਣ ਲਈ, ਆਇਓ ਫਿਰ। ਨੇ ਬੀਬੀਆਂ ਰੈਡੀ ਹੋਈ ਜਾਂਦੀਆਂ। ਹਾਂਜੀ, ਐਕਸਾਈਟਡ ਆ ਫਿਰ ਆਪਦੇ ਪੇਕੇ ਜਾਣ ਨੂੰ?
ਬਹੁਤ ਐਕਸਾਈਟਡ।
ਮੰਮੀ ਦਾ ਤਾਂ ਸੱਤ ਵਾਰੀ ਫੋਨ ਆ ਗਿਆ, ਪੁੱਤ ਕਦੋਂ ਆਉਣਾ ਕਦੋਂ ਆਉਣਾ ਨਾ।
ਹੋਰ ਆ ਦੇਖੋ ਸੂਟਾਂ ਵਾਲੀ ਅਲਮਾਰੀ।
ਚਲੋ ਜੀ, ਲਓ ਜੀ, ਸੂਟਾਂ ਵਾਲੀ ਅਲਮਾਰੀ ਚੈੱਕ ਕਰੋ, ਕਿੰਨੇ ਸੂਟ ਆ ਬੀਬੀ ਕੋਲ।
ਹਲੇ ਹੋਰ ਵੀ ਹੈ।
ਇਹ ਬਸ ਇੰਨੇ ਕੁ ਸੂਟ ਹੀ ਆ ਤੇਰੇ ਕੋਲ?
ਨਹੀਂ, ਇੰਨੇ ਸਾਰੇ ਨੇ ਤਾਂ ਪੰਦਰਾਂ ਸੂਟ ਹੋਏ ਨੇ।
ਲਓ ਜੀ, ਆਹ ਆਦੀ ਤੇਰੇ ਮੂੰਹ ਵੱਲ ਵੇਂਦਾ ਪਿਆ ਕਿ ਜਨਾਨੀ ਨਖਰੇ ਕਰੀ ਜਾਂਦੀ ਆ।
ਕੱਲ ਨੂੰ ਇਹਦੀ ਜਨਾਨੀ ਨੇ ਵੀ ਐਵੇਂ ਹੀ ਕਰਨਾ।
ਹੈ?
ਕੱਲ ਨੂੰ ਇਹਦੀ ਜਨਾਨੀ ਨੇ ਵੀ ਐਵੇਂ ਨਖਰੇ ਕਰਨੇ।
ਲਓ ਜੀ, ਕਹਿੰਦੇ ਕਿ ਬੀਬੀਆਂ ਰੈਡੀ ਹੋਈ ਜਾਂਦੀਆਂ, ਉਧਰ ਭੈਣਾਂ ਵੀ ਰੈਡੀ। ਉਹ ਪ੍ਰਿਆ ਕਿੱਥੇ ਆ?
ਪ੍ਰਿਆ ਦੀਦੀ ਨਹਾਉਂਦੇ ਪਏ ਆ।
ਲਓ ਜੀ, ਉਹ ਨਹਾਉਂਦੇ ਪਏ ਆ, ਚਲੋ ਆ ਜਾਓ ਫਿਰ। ਬੀਬੀਆਂ ਦੀ ਡੈਂਟਿੰਗ ਪੈਂਟਿੰਗ ਸ਼ੁਰੂ ਹੋ ਗਈ ਆ। ਸੋ ਲਓ ਜੀ, ਇੱਕ
ਪ੍ਰਿਆ
ਹਾਂ,
ਬੰਦਾ ਹੋਰ ਆ ਗਿਆ। ਬਲਜੀਤ, ਮੈਂ ਵੀ ਤੇਰੀ ਕੈਟਾਗਰੀ 'ਚ ਹੋ ਗਿਆ ਸਟਾਰਟ।
ਤਿਆਰ ਨਹੀਂ ਹੋਈ ਹਲੇ?
ਆ ਵੇਲਾ ਤੂੰ, ਹੁਣ ਮੈਂ ਵੀ ਇਹੀ ਪੁੱਛਿਆ।
ਹੁਣ ਸ਼ੁਰੂ ਕਰਨ ਲੱਗੇ।
ਪਰ ਸੋਹਣੀਆਂ ਦੇ ਪਏ ਹੋਏ ਪਹਿਲਾਂ ਹੀ ਇੰਨੀਆਂ ਲੱਗਣੀਆਂ, ਹੋਰ ਕੀ ਕਰਨਾ ਦੀ ਉੱਤੇ?
ਓਏ ਹੋਏ ਹੋਏ, ਓ ਯਾਰ ਸੋਹਣੀ ਕਿ ਸੋਹਣੀਆਂ ਪਹਿਲਾਂ ਹੀ ਆ ਨਾ ਬੀਬਾ। ਇਹ
ਤੇ ਪਰ ਫਿਰ ਫਿਰ ਉੱਪਰ ਕੀ ਲਾਉਣਾ ਆ?
ਇਹ ਵੈਸੇ ਹੀ ਬਸ ਮੇਰੀ ਨਹੀਂ।
ਸ਼ੌਕ ਹੈ, ਸ਼ੌਕ ਦੇ ਕਬੂਤਰ।
ਬਲਜੀਤ, ਇੱਕ ਕਿ ਮੈਨੂੰ ਜਵਾਬ ਦੱਸੀ ਬਈ, ਤੂੰ ਤਾਂ ਚੱਲ ਤੈਨੂੰ ਤਾਂ ਐਕਸਪੀਰੀਅੰਸ ਹੈਗਾ, ਵੈਸੇ ਬੁੜੀਆਂ ਟਾਈਮ ਕਿੰਨਾ ਕੁ ਲਾਉਂਦੀਆਂ ਜਾਣ ਲੱਗੇ?
ਹਾਂ, ਮੈਂ ਜਦੋਂ ਇਹ ਮੈਨੂੰ ਕਹਿ ਦੇਵੇ ਕਿ ਮੈਂ ਰੈਡੀ ਆ, ਉਦੋਂ ਕੱਪੜੇ ਪਾਉਣਾ ਹੁੰਦਾ
ਹਾਂ, ਅੱਛਾ,
ਆ ਰਹੇ ਥੋੜੀ
ਵਾ ਬਸ, ਤੇ
ਚਲੋ ਜੀ,
ਕਿਹੜਾ ਪਾਊਡਰ ਚੈੱਕ ਕਰਨਾ।
ਉਦੋਂ ਬਾਅਦ ਚ ਵੀ ਅੱਧਾ ਕੁ ਘੰਟਾ ਲੱਗ ਜਾਂਦਾ।
ਮਤਲਬ ਮੈਨੂੰ ਵੀ ਹੁਣ ਐਕਸਪੀਰੀਅੰਸ ਲੈਣਾ ਚਾਹੀਦਾ ਤੁਹਾਡੇ ਤੋਂ।
ਹਾਂ, ਇਹ ਜਦੋਂ ਕਹਿ ਦੇ ਵੀ ਮੈਂ ਰੈਡੀ ਆ ਨਾ, ਮੈਂ ਹੁਣ ਬਸ ਜਾ ਕੇ ਆਪਦੀ ਜੁੱਤੀ ਪਾਉਣੀ ਆ, ਮੈਂ ਉਦੋਂ ਕੱਪੜੇ ਪਾਉਣੇ ਸ਼ੁਰੂ ਕਰਦਾ।
ਅੱਛਾ, ਲਓ ਜੀ, ਇਹ ਬਸ ਮੈਂ ਵੀ ਹੁਣ ਹੌਲੀ ਹੌਲੀ ਇਸ ਚੀਜ਼ਾਂ ਦਾ ਕਹਿੰਦੇ ਭੇਤੀ ਹੋ ਜਾਣਾ। ਬੁੜੀਆਂ ਛੱਡ ਕੇ ਤੇ ਬੰਦੇ ਵੀ ਕਹਿੰਦੇ ਘੱਟ ਨਹੀਂ ਕਿਸੇ ਨਾਲੋਂ।
ਕਰੀਮ ਕਿੱਥੇ ਹੈ?
ਮੈਂ ਤਾਂ ਰੈਡੀ ਹੋਇਆ ਨਹੀਂ ਬਲਜੀਤ, ਫਿਰ ਮੈਂ ਜਾਵਾਂ ਕਿ ਰਹਿਣ ਦਾ?
ਕਿਉਂ ਆਪਾਂ ਕਿਹੜਾ ਦੇਣਾ? ਐ ਕਰ ਤੂੰ ਰਹਿਣ ਦੇ, ਤੇਰਾ ਮਕਲਾਵਾ ਮੈਂ ਲੈ ਆਉਣਾ ਵਾ ਜਾ ਕੇ।
ਆ ਵੇਲਾ ਪ੍ਰਿਆ, ਤੇਰਾ ਬੰਦਾ ਕੀ ਕਹਿੰਦਾ? ਕਹਿੰਦਾ ਮੁਕਲਾਵਾ ਤੇਰਾ ਮੈਂ ਲਿਆਉਣਾ।
ਤੇ ਤੂੰ ਤੇਰੇ ਹਾਲਤ ਹੀ ਨਹੀਂ ਹੈਗੀ ਜਾਣ ਵਾਲੀ, ਤੈਨੂੰ ਕਦੋਂ ਦਾ ਕਹੀਏ ਨਾ ਰੈਡੀ ਹੋ ਜਾ।
ਇਹ ਜ਼ਰੂਰੀ ਨਹੀਂ ਹੁੰਦਾ ਘਰ ਵਾਲੇ ਨੇ ਲਿਆਉਣੀ ਆ, ਭਰਾ ਵੀ ਲਿਆ ਸਕਦਾ ਵਾ ਜਾ ਕੇ।
ਓਏ ਹੋਏ ਹੋਏ ਹੋਏ, ਕਹਿੰਦੇ ਕਿ ਤੂੰ ਵੀ ਇਹ ਵੀ ਰੈਡੀ ਹੋ ਗਿਆ।
ਵੇਟ ਕਰ ਪੁੱਤ।
ਸੋ ਮਿਲਦੇ ਹੁਣ, ਮੈਂ ਵੀ ਰੈਡੀ ਹੋ ਕੇ ਫਿਰ ਆਪਾਂ ਦੋਵੇਂ ਜਾਣੇ ਫੋਟੋਆਂ ਕਰਾਵਾਂਗੇ, ਠੀਕ ਆ?
ਅਰੂਹੀ ਨੋ ਸੋਨੇ।
ਵਿਆਹ ਦਾ ਇੰਨਾ ਚਾਅ ਕਰ ਗਈ, ਬੀਪੀ ਘਟ ਗਿਆ, ਥੱਲੇ ਡਿੱਗ ਗਈ। ਕੀ ਹੋ ਗਿਆ ਪ੍ਰਿਆ?
ਉਹ ਮਾਰਨ ਲੱਗਾ
ਹੈਂ ਪ੍ਰਿਆ, ਕੀ ਚੱਕਰ ਪੈ ਗਿਆ?
ਹੁਣ ਇਹਨੂੰ ਕੀ ਦੇਣਾ ਕੋਈ ਖੁਰਾਕ ਦੇ ਇੱਕ ਇੱਕ ਅੱਧੀ।
ਨਹੀਂ, ਠੀਕ ਆ।
ਡਾਕਟਰ ਸਾਹਿਬ, ਕੀ ਹੋਇਆ ਇਹਨੂੰ?
ਮੈਂ ਕਹਿੰਦਾ ਐਸਿਡ ਹੁਣੇ ਪਹਿਲਾਂ ਇਹਨੇ ਗੰਨੇ ਦਾ ਜੂਸ ਪੀਤਾ ਜੇ।
ਇਹ ਫੋਟੋਜ਼ ਵੇਖਦੀ ਰਹਿੰਦੀ ਰਾਤੀ ਦੋ ਦੋ ਤਿੰਨ ਤਿੰਨ ਵਜੇ ਤੱਕ।
ਵੀਡੀਓ ਬਣਾਈ ਤੁਰਿਆ ਸਾਰੀ।
ਦੋ ਤਿੰਨ ਵਜੇ ਤੱਕ ਫੋਟੋਆਂ ਵੇਂਦੀ, ਬਾਅਦ 'ਚ ਹੁਣ ਖਸ਼ ਖਾ ਕੇ ਡਿੱਗ ਗਈ ਥੱਲੇ।
ਹਾਂ ਦੇਖਾ
ਬਲਜੀਤ, ਤੂੰ ਸਮਝਾਉਂਦਾ ਕਿਉਂ ਨਹੀਂ ਇਹਨੂੰ?
ਦੋ ਦੋ ਘੰਟੇ ਹੀ ਸੌਂਦੀ
ਭਰਾਵਾ ਸੌਂਦੀ ਕਿੱਥੇ ਆ?
ਨਹੀਂ, ਜਦੋਂ ਕੰਮ ਕਰਨਾ ਹੁੰਦਾ ਉਦੋਂ ਡਿੱਗ ਪੈਂਦੀ ਹੈ।
ਡਾਕਟਰ ਸਾਹਿਬ ਕੋਈ ਦੋ ਦਵਾਈ ਦੂਈ।
ਜ਼ਰੂਰ ਜ਼ਰੂਰ ਇਹਨੇ।
ਲਓ ਜੀ, ਬੀਬੀ ਬਿਮਾਰ ਹੋ ਗਈ ਆ। ਨਾਲੋਂ ਵੱਧ ਚਾਅ ਇਹਨਾਂ ਜਵਾਕਾਂ ਨੂੰ ਵੇਖ, ਆਪਦਾ ਆਪਦਾ ਮੇਕਅਪ ਕਰੀ ਜਾਂਦੀਆਂ। ਓਵੇ ਓਵੇ, ਦੇਖੋ ਕਿੰਨਾ ਚਾਅ ਇਹਨਾਂ ਨੂੰ।
ਨਾਇਆ ਕੀ?
ਓਵੇ ਬੁੱਲ ਵੇਖ ਲਵੇੜੇ ਨੇ, ਆਈਸ ਦਿਖਾਵੇ ਆਪਣੇ।
ਇੱਧਰ ਦੇਖੀ, ਆਈਸ ਦਿਖਾ ਇੱਧਰ। ਉਹ ਥੱਲੇ ਕੁੜੀ ਡਿੱਗ ਗਈ, ਅਸੀਂ ਉੱਧਰ ਬਿਜ਼ੀ ਹੋ ਗਏ।
ਲਓ ਜੀ ਵੇਖ ਚਾਅ ਕਹਿੰਦੇ ਕਿ ਮਕਲਾਵੇ ਦਾ ਇਹਨਾਂ ਨੂੰ। ਯਾਰ ਰੈਡੀ ਹੋ ਗਿਆ ਤੇ ਚੱਲੇ ਆ। ਸਤਿ ਸ੍ਰੀ ਅਕਾਲ। ਸੋ ਮਕਲਾਵਾ, ਹਾਂਜੀ ਰੈਡੀ ਹੋ? ਆ ਬੀਬੀ ਨੂੰ ਤਾਂ ਗਸ਼ ਪੈ ਗਿਆ ਅੱਜ, ਕੀ ਹੋ ਗਿਆ ਅੱਜ? ਐਡਾ ਤੁਹਾਨੂੰ ਐਕਸਾਈਟਮੈਂਟ ਹੋ ਗਿਆ ਜਾਣ ਦੀ ਮਕਲਾਵੇ?
ਤੁਸੀਂ ਕੰਮ ਬਹੁਤ ਕਰਾਇਆ।
ਮੰਮੀ ਵੇਖ ਲੋ, ਕਹਿੰਦੀ ਤੁਸੀਂ ਮੇਰੇ ਤੋਂ ਤੁਸੀਂ ਕੰਮ ਬਹੁਤ ਕਰਾਉਂਦੇ ਆ। ਲਓ ਜੀ, ਆ ਫਰੂਟ ਵਾਲੀ ਟੋਕਰੀ ਇੱਧਰ ਹੋ ਗਈ ਆ, ਇੱਧਰ ਆ ਲਹਿੰਗਾ, ਪਤਾ ਨਹੀਂ ਕੀ ਕੁਛ।
ਸ਼ਰਟ ਪਾਵੇ।
ਲਓ ਜੀ ਬਾਬਿਓ, ਡਨ ਆ।
ਨਹੀਂ, ਸੋਹਣਾ ਲੱਗ ਰਿਹਾ ਵਾ।
ਕਾਕੂ ਮੈਂ ਸਹੀ ਦੱਸੀ, ਸੋਹਣਾ ਨਹੀਂ ਲੱਗ ਰਿਹਾ? ਲਓ ਜੀ, ਆ ਮੇਰੀਆਂ ਭੈਣਾਂ ਮੈਨੂੰ ਕਹਿੰਦੇ ਮੈਂ ਸੋਹਣਾ ਨਹੀਂ ਲੱਗ ਰਿਹਾ।
ਮੈਂ ਕਹਿ ਰਹੀ ਸ਼ਰਟ ਪਾਏ, ਥੋੜਾ ਕੈਜੂਅਲ ਜਿਹਾ ਲੱਗ ਰਿਹਾ ਵਾ।
ਕੋਈ ਨਾ, ਮੈਂ casual, I am very smart person.
ਤੇਰਾ ਮੁਕਲਾਵਾ ਅੱਜ ਲੱਗ ਨਹੀਂ ਰਿਹਾ, ਮੁਕਲਾਵੇ ਤੇ ਚੱਲਣਾ।
ਕੋਈ ਚੱਕਰ ਨਹੀਂ। ਮਕਲਾ ਕੀ ਨਹੀਂ ਲੱਗ ਰਿਹਾ? ਕੋਈ ਨਾ, ਮੈਨੂੰ ਹੁਣ ਤਾਂ ਮਿਲ ਗਈ, ਹੁਣ ਕੀ ਕਹਿ ਦੇਣਗੇ ਸਹੁਰੇ? ਹੁਣ ਤਾਂ ਕਹਿ, ਹੁਣ ਤਾਂ ਕੋਈ ਉਹਨੂੰ ਰੱਖ ਵੀ ਨਹੀਂ ਸਕਦੇ ਇੱਥੇ।
ਸਹੀ ਗੱਲ ਹੈ। ਹਾਂ, ਹੁਣ ਤਾਂ ਉਹਨਾਂ ਨੇ ਕੱਢਤੀ।
ਉਹਨੇ ਆ ਇਹ ਰੱਖਣਾ ਵੀ ਇਹਨੇ ਆਪ ਹੀ ਨਹੀਂ ਰਹਿਣਾ। ਦੱਸੀ ਰਹਿਣਾ ਉੱਥੇ ਤੂੰ?
ਲੈਣ ਵੀ ਨਹੀਂ ਆਏ, ਵੇਖ ਲਓ ਤਾਈ। ਹਾਂ, ਲੈਣ ਵੀ ਨਹੀਂ ਆਏ। ਉਹ ਕਹਿੰਦੇ ਜਾ,
ਵੇਖ ਲਓ, ਮਕਲਾਵੇ ਤੇ ਲੈਣ ਆਉਂਦੇ ਹੁੰਦੇ ਪ੍ਰਿਆ, ਲੈਣ ਨਹੀਂ ਆਏ।
ਇਹਦੇ ਡੈਡੀ ਕਹਿੰਦੇ ਜਾ ਸਿਮਰਨ ਜਾ।
ਉਦੋਂ ਥਾਰ ਸਜਾਈ ਸੀ ਵਿਆਹ ਲਈ ਤੇ ਇੰਨਾ ਕਹਿੰਦੇ ਆਲਸਾ ਸਾਡੇ 'ਚ, ਹਜੇ ਤੱਕ ਪ੍ਰਿਆ ਵਿਆਹ ਵਾਲੇ ਫੁੱਲ ਨਹੀਂ ਲਾਏ ਆਪਾਂ, ਉਵੇਂ ਹੀ ਚੁੰਨੀਆਂ ਪਈਆਂ ਹੀ ਦੇਖ ਲੈ। ਉਦੋਂ ਨਾਲੇ ਤੂੰ ਕਹਿੰਦੀ ਮੈਂ ਫੁੱਲਾਂ ਵਾਲੀ ਗੱਡੀ 'ਚ ਬਹਿਣਾ, ਅੱਜ ਤੇਰੀ ਉਹ ਵੀ ਰੀਝ ਪੂਰੀ ਕਰਤੀ। ਚੱਲ ਬਹਿ ਜਾ, ਚੱਲ ਵੀ ਆਸ਼ਮਾ। ਫੁੱਲਾਂ ਵਾਲੇ ਆ ਗਏ ਤੇ ਇੱਥੇ ਫਾਟਕ ਲੱਗੇ ਹੋਏ। ਵੈਸੇ ਪ੍ਰਿਆ ਆਪਾਂ ਜਿੰਨੀ ਵਾਰੀ ਵੀ ਆਏ ਆ ਨਾ ਇਹਦੇ ਘਰੇ, ਫਾਟਕ ਹੀ ਲੱਗੇ ਮਿਲਦੇ ਆ।
ਸਹੀ ਗੱਲ। ਕਹਿੰਦੇ ਮੁੜ ਇਹ ਇਸ਼ਾਰਾ, ਮੁੜ ਜੋ, ਮੁੜ ਜੋ।
ਕਿਹੋ ਜਿਹੇ ਕਿੱਥੇ ਰਹਿੰਦੇ ਤੁਸੀਂ ਦੱਸੋ ਯਾਰ? ਇਹ ਪਹਿਲਾਂ ਸੀਗਾ ਇਸ਼ਾਰਾ ਮੁੜ ਜੋ ਮੁੜ ਜੋ, ਆਪਾਂ ਨਹੀਂ ਟਲੇ, ਤੇ ਹੁਣ ਫਿਰ ਬਸ ਸਾਰੀ ਉਮਰ ਮੈਨੂੰ ਲੱਗਦਾ ਫਾਟਕ ਲੱਗੇ ਹੀ ਮਿਲਣੇ ਮੈਨੂੰ। ਆਪਦੀ ਘਰ ਵਾਲੀ ਨਾਲ ਮੈਚਿੰਗ ਕਰ ਲਾ। ਮੈਂ ਕਿਹਾ ਮੈਂ ਤਾਂ ਕੁਝ ਪਾਇਆ ਨਹੀਂ ਮੈਚਿੰਗ ਦਾ, ਮੈਨੂੰ ਆਪਦੀ ਚੁੰਨੀ ਦੇ ਦੇ, ਮੈਂ ਇਹ ਲੈ ਲੈਣਾ।
ਲੈ,
ਸੋ ਆਹ ਘਰ ਆ ਗਿਆ ਆਸ਼ਮਾ, ਚਾਹ ਪੂਰਾ ਫਿਰ
ਭੱਜ ਕੇ ਜਾ।
ਪਰ ਇਹ ਅੱਜ ਆਪਦਾ ਆਪਦਾ ਨਹੀਂ ਲੱਗਦਾ ਪਿਆ।
ਉਹ ਆਪਦਾ ਲੱਗਦਾ।
ਲਓ ਵੇਲਾ ਲੈ, ਕੀ ਚੱਕਰ ਚ ਕੀ ਪੈ ਗਿਆ ਚੱਕਰ? ਇਹ ਬੰਦਾ ਬੜਾ ਭੱਜਦਾ ਕੈਮਰੇ ਤੋਂ। ਕਿਵੇਂ ਸੈੱਟ ਆ ਪ੍ਰਿਆ? ਲਓ ਜੀ, ਰੌਣਕ ਮੇਲੇ ਲੱਗੇ। ਖਾਦਾ ਪੀਤਾ ਪ੍ਰੀਤੀ ਕੁਛ?
ਆ ਵੇ ਬੱਚਿਆਂ ਨੇ ਖਲਾਰਾ ਪਾਇਆ।
ਪ੍ਰਿਆ ਵੇਟ ਕਰ ਲੈ ਥੋੜਾ ਜਿਹਾ, ਕਾਹਦੀ ਅੱਗ ਲੱਗ ਗਈ? ਆ ਲੈ ਪ੍ਰਿਆ, ਪ੍ਰਿਆ ਵੇਟ ਕਰ ਲੈ, ਜੋ ਸਾਰੇ ਆਉਣਗੇ ਉਦੋਂ ਖਾਣਾ ਆ।
ਲੈ, ਪ੍ਰਿਆ ਵੇਟ ਨਹੀਂ ਕਰਦੀ।
ਨਹੀਂ ਨਹੀਂ ਵੈਸੇ ਵੀ ਨਹੀਂ, ਸਵੇਰੇ ਤੈਨੂੰ ਡਿੱਗੀ ਆ, ਤੂੰ ਹੁਣ ਖਾਣ ਪੀਣ ਲੱਗ ਗਈ। ਤਾਕਤ ਵਾਲੀਆਂ ਚੀਜ਼ਾਂ ਤੈਨੂੰ ਹਜ, ਇਹ ਪੰਜੀਰੀ ਹੈ, ਇਹਦੇ ਚ ਬਦਾਮ ਵੀ ਆ, ਤਾਕਤ ਵਾਲੀਆਂ ਚੀਜ਼ਾਂ ਤੈਨੂੰ ਹਜਮ ਨਹੀਂ ਹੁੰਦੀਆਂ। ਇਹਨਾਂ ਨੂੰ ਘਬਰਾਹਟ ਹੋ ਜੇ ਰਾਹ 'ਚ।
ਤੁਸੀਂ ਖਵਾਈ ਨਹੀਂ ਨਾ ਮੈਨੂੰ।
ਆਹੋ ਲੋ ਜੀ,
ਤਾਂ ਹੀ ਡਿੱਗੀ। ਇਹਦੀ ਟੇਕ ਕੇਅਰ ਨਹੀਂ ਆਪਾਂ ਕੀਤੀ।
ਲੋ ਜੀ, ਚੱਕ ਦਾ ਹੁਣ ਜੋ ਹੈਗਾ ਖ- ਭੜਕਾ ਦੇ ਫਿਰ, ਪਤਾ ਲੱਗੇ ਵਲੌਗ ਤੋਂ ਅਗਲੇ ਸੀਨ ਦੇ ਵਿੱਚ ਕੁਛ ਨਾ ਹੋਵੇ ਅੱਗੇ। ਕੀ ਹੋ ਗਿਆ, ਕੀ ਹੋ ਗਿਆ? ਸਾਰਾ ਟੱਬਰ ਹੀ ਪੈ ਗਿਆ ਜੀ,
ਪੈ ਕੇ ਪੈ ਗਿਆ। ਪਲੇਟ ਬਾਅਦ ਚ ਆਈ ਸੀ, ਆਹ ਦੇਖ ਲੈ ਇੱਕ ਤਾਂ ਖਾ ਕੇ।
ਪਹਿਲਾਂ ਹੀ ਖਾ ਗਏ। ਆਸ਼ਮਾ ਵੇਲਾ ਤੇਰੇ ਘਰਦਿਆਂ ਕਿੰਨੀ ਸਾਡੀ ਇੱਜ਼ਤ ਕਰਦੇ ਆ ਨਾ, ਪਰ ਸਾਹੀ ਵੀ ਪੂਰੀ ਅੱਗੋਂ ਇੱਜ਼ਤ ਦਿੱਤੀ, ਮਿੰਟ 'ਚ ਭੜਕਾਤਾ ਸਾਰਾ ਕੁਝ। ਲੋ ਜੀ, ਬੀਬੀਆਂ ਦੀਆਂ ਗੱਲਾਂ ਨਹੀਂ ਖਤਮ ਹੋ ਰਹੀਆਂ। ਲੋ ਜੀ ਚੈੱਕ ਕਰੋ ਪ੍ਰਿਆ, ਪ੍ਰਿਆ, ਕੀ ਗੱਲ ਚੱਲ ਰਹੀ ਆ?
ਬਸ ਬੈਠੀ ਆ ਅੱਛਾ, ਅਸੀਂ ਨਹੀਂ ਚੁਗਲੀਆਂ ਕਰਦੇ।
ਚੁਗਲੀਆਂ ਚੁਗਲੀਆਂ ਕਰ ਰਹੇ ਹੋ ਤੁਸੀਂ ਲੋਕਾਂ ਦੀਆਂ, ਹੈਂ? ਪ੍ਰਿਆ ਰੋਪੀ, ਮੈਂ ਸੌਰੀ ਮਿਸ ਕਰਤਾ, ਕੀ ਚੱਕਰ ਪੈ ਗਿਆ?
ਪਤਾ ਵੀ ਮੈਨੂੰ ਵੀ ਨਹੀਂ ਲੱਗਿਆ।
ਵਾਪਸ ਨਹੀਂ ਜਾਣਾ।
ਨਹੀਂ ਜਾਣਾ ਪ੍ਰਿਆ?
ਨਹੀਂ, ਮਤਲਬ ਇਹ ਹੈ ਕਿ ਜਾਣਾ ਹੀ ਪੈਣਾ ਹੁਣ।
ਜੀ, ਤੇਰਾ ਜੀ ਕਰਦਾ ਜਾਣ ਨੂੰ?
ਲਾਇਆ ਦੇਖ ਲਾਇਆ।
ਲੈ ਉਹ ਤਾਂ ਬੜੀ, ਉਹ ਤਾਂ ਖੁਸ਼ ਆ ਪੂਰੀ। ਅੱਛਾ ਚਲੋ ਕੋਈ ਚੱਕਰ ਨਹੀਂ। ਕਹਿੰਦੇ ਕਿ ਧੀਆਂ ਬੇਗਾਨੀਆਂ ਹੁੰਦੀਆਂ ਆਪਸ ਚ ਜਾਣ, ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ ਵੇ, ਮਾਪੇ ਦਿੰਦੇ ਤੋਰ ਬਾਬੁਲਾ। ਤੁਹਾਡੇ ਘਰੇ ਆਏ ਆ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਰੋਟੀ ਪੁੱਛੋ? ਸਾਡੇ ਜਵਾਕ ਵੇਖ ਸੋ ਵੀ ਗਏ।
ਇੱਧਰ ਆਓ, ਖਾਣਾ ਰੋਟੀ ਲੱਗਦੀ ਪਈ।
ਕੀ ਦਿਖਾਵਾਂ? ਉਹ ਲੱਗੀ ਲੱਗੀ ਨੇ ਸਾਡੇ ਘਰੇ ਵੀ ਲੱਗੀ ਪਈ ਐ ਤਾਂ ਢਾਬਿਆਂ
ਨਹੀਂ, ਮਤਲਬ ਲਗਾਉਂਦੇ ਪਏ ਨੇ, ਸਰਵ ਕਰ ਰਹੇ।
ਐ ਤਾਂ ਢਾਬਿਆਂ ਤੇ ਵੀ ਲੱਗੀ ਹੋਈ ਆ। ਖਵਾਊਗੇ ਵੀ ਸਾਨੂੰ ਕੋਈ ਕਿ ਨਹੀਂ?
ਚਲ ਆਓ।
ਜਵਾਈ ਰੋਸ ਜਾਣਾ ਵਾ। ਫੇਰ ਆ ਗਈ ਰੋਟੀ ਤਾਂ ਅਜੇ ਤੱਕ ਨਹੀਂ ਆਈ।
ਹਾਏ, ਲੱਗ ਗਈ ਹੈ ਰੋਟੀ, ਖਾਓਗੇ ਉੱਠ ਕੇ ਤਾਂ ਹੀ ਨਾ।
ਨਹੀਂ ਤੇ ਐ ਕਾਕੂ ਦੱਸ, ਆਪ ਬੰਦਾ ਰਸੋਈ 'ਚ ਜਾ ਕੇ ਖਾ ਲੇ। ਦੱਸੀ ਹੈਂ, ਦੱਸ ਕੀ ਕਰੇ, ਦੱਸ
ਅੱਜ ਹੋਇਆ ਕਿ ਕਾਕੂ ਵੀ ਐਨ ਚੁੱਪ ਚਾਪ ਹੈ।
ਦੱਸ ਕਾਕੂ ਕੀ ਹੋਇਆ ਤੈਨੂੰ ਯਾਰ?
ਕੁਛ ਨਹੀਂ ਮੈਨੂੰ ਕਹਿੰਦਾ।
ਬੜਾ ਯਾਰ ਉਹ ਦੱਸਾਂ ਚੱਕਰ, ਚੁੱਪ ਚਾਪ ਹੋਣਾ ਹੀ, ਜਦੋਂ ਰੋਟੀ ਨਹੀਂ ਮਿਲਣੀ ਤੇ ਚੁੱਪ ਹੀ ਹੋਣਾ ਵਾ।
ਤੇ ਹੁਣ ਅਗਲੀ ਵਾਰੀ ਆਉਂ।
ਮੈਂ ਤਾਂ ਕੈਪਸ਼ਨ ਲਿਖ ਦੇਣਾ, ਸਹੁਰਿਆਂ ਘਰੋਂ ਰੋਟੀ ਨਹੀਂ ਮਿਲੀ। ਫਾਈਨਲੀ ਰੋਟੀ ਮਿਲ ਗਈ। ਆਸ਼ਮਾ ਬਹੁਤ ਬਹੁਤ ਧੰਨਵਾਦ, ਆਸ਼ਮਾ ਬਹੁਤ ਬਹੁਤ ਧੰਨਵਾਦ, ਤੁਸੀਂ ਰੋਟੀ ਲਵਾਈ ਸਾਡੀ, ਅਸੀਂ ਸਿਫਾਰਸ਼ ਪਾਈ।
ਸਿਫਾਰਿਸ਼ ਪਾਈ ਇਹਨੇ।
ਤੂੰ ਤਾਂ ਨਹੀਂ ਕਿਹਾ। ਆਨੂੰ ਸੀਰੀਅਸ ਹੋ ਗਈ ਏ, ਰੋਣ ਲੱਗੀ ਤੂੰ?
ਨਹੀਂ ਨਹੀਂ, ਇਹਨੂੰ ਨੀਂਦ ਆਈ।
ਨੀਂਦ ਆਈ ਆ? ਨਹੀਂ, ਰੋਣ ਲੱਗੀ ਆ, ਤੂੰ ਵੀ ਰੋਣ ਲੱਗੀ ਆ।
ਨਹੀਂ ਨਹੀਂ ਨਹੀਂ, ਮੈਂ ਸਿਫਾਰਿਸ਼
ਇਹੋ ਜਿਹਾ ਕਿਹੜੀ ਤੁਹਾਡੀ ਗੱਲ ਕਿਹੜੀ ਚੱਲਦੀ ਵੀ ਜਿਹੜੀ ਤੁਹਾਡੀ ਸਾਰੇ ਜਾਣੇ ਸੈਡ ਹੋਏ ਫਿਰਦੇ ਆ?
ਨਹੀਂ। ਹਾਂ,
ਲਓ ਜੀ ਆ ਜਾਓ, ਕਹਿੰਦੇ ਰੋਟੀ ਖਾਈ ਆ ਜਾਓ। ਆਸ਼ਮਾ ਬਹੁਤ ਬਹੁਤ ਧੰਨਵਾਦ। ਪ੍ਰਿਆ ਧੰਨਵਾਦ ਆਸ਼ਮਾ ਨਾ ਕਰਦੇ ਕਾਹਦੇ ਲਈ
ਸਿਫਾਰਿਸ਼ ਪਾਈ ਇਹਦੀ ਤਾਂ ਟੱਕਰੀ
ਰੋਟੀ?
ਹੈ। ਜਾਨੂੰ ਕਿੰਨਾ ਟਾਈਮ ਹੋ ਗਿਆ?
ਕਿਵੇਂ
ਮੈਂ ਕਿਹਾ
ਕਾਕੂ ਪੰਜ ਵਾਰੀ ਮੈਨੂੰ ਪੁੱਛੂਗੀ ਕਿੰਨੇ ਵਜੇ ਜਾਣਾ, ਕਿੰਨੇ ਵਜੇ ਜਾਣਾ। ਕਿਉਂ ਇੱਥੇ ਜੀ ਨਹੀਂ ਲੱਗਦਾ ਹੁਣ ਤੇਰਾ?
ਨਹੀਂ ਲੱਗਦਾ ਤਾਂ ਫਟਾਫਟ ਜਾ ਕੇ ਮੱਥਾ ਮੁੱਥਾ ਟੇਕ ਲੈਣਾ ਫਿਰ।
ਮੈਂ ਹੁਣ ਇਹਦੀ ਮੰਮੀ ਨੂੰ ਪਤਾ ਲੱਗ ਜੇ, ਉਹਨੇ ਕਹਿਣਾ ਪਤਾ ਨਹੀਂ ਇਹਨਾਂ ਨੇ ਕੀ ਉੱਥੇ ਇਹਦੇ ਤੇ ਕਰਤਾ, ਕਿਹੜਾ ਟੂਣਾ ਕਰਤਾ ਵੀ ਘਰੇ ਰਹਿੰਦੀ ਨਹੀਂ। ਹੁਣ ਕਹਿੰਦੀ ਮੈਂ ਸਹੁਰੇ ਹੀ ਜਾਣਾ। ਸਹੁਰੇ ਹੀ ਹੁੰਦੇ ਨਾ ਤੇ ਪੇਕੇ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ, ਹਨਾ ਕਰ ਲਾ। ਇਹਨੂੰ ਇੱਕ ਰੋਟੀ ਦਾ ਨਹੀਂ ਕਹਦਾ ਹੁਣ ਇਹ ਸੇਵਾ ਕਿਵੇਂ ਕਰਦੀ, ਕਦੇ ਫਰੂਟੀਆਂ, ਕਦੇ ਲੇਜ, ਕਦੇ ਕੁਛ ਲਿਆਉਂਦੀ ਪਈ ਆ। ਇਹ ਮਤਲਬ ਕਿ ਇਹਨੂੰ ਇਹ ਇੱਕ ਅੱਧੀ ਇਹਦੀ ਬੇਇੱਜ਼ਤੀ ਰੋਜ਼ ਦਿਨ ਚ ਕਰਦੀ ਰਹੇ ਤਾਂ ਸੇਵਾ ਕਰਦੀ ਰਹੂਗੀ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਵੀ ਖਾ ਲਾ, ਪੀ ਲਾ ਕਾਕੂ, ਫਰੂਟੀ ਪੀ ਲਾ ਯਾਰ।
ਉਹਨੂੰ ਵੇਖ, ਇੱਕ ਦੋ ਦਾ ਚੂਪੇ ਮੂੰਹ ਚ ਫੜਾਏ।
ਲਓ ਜੀ, ਉਹ ਚੂਪੇ ਵੀ ਦੋ ਮਿਲੇ ਉਹਨੂੰ।
ਹਲੋ, ਹੋਰ ਆ ਗਿਆ।
ਲਓ ਜੀ, ਹੋਰ ਸਮਾਨ ਆ ਗਿਆ।
ਹਾਏ ਨਾ, ਤੁਸੀਂ ਰੋਟੀ ਖਾਓ ਆਂਟੀ, ਪਲੀਜ਼। ਤੁਹਾਡੀ ਰੋਟੀ ਠੰਡੀ ਹੋ ਗਈ ਸਾਰੀ।
ਇਹ ਕੀ ਆ ਗਿਆ ਇਹ? ਲਓ ਜੀ ਖੋਲੋ ਮੜ ਹੈ।
ਇਹ ਵੀਡੀਓ ਦੱਸ, ਇਹ ਵੀਡੀਓ ਬਣਾਉਂਦਾ। ਵਾਓ।
ਓ ਵਾਓ, ਪ੍ਰਿੰਗਲਸ। ਉਹ ਲੜ ਪਏ ਜੀ, ਲੜ ਪਏ, ਲੜ ਪਏ, ਲੜ ਪਏ।
ਮੰਮੀ ਕਹਿੰਦੀ ਮੈਂ ਖਾਣਾ, ਮੰਮੀ ਕਹਿੰਦੀ ਮੈਂ ਖਾਣਾ।
ਮੰਮੀ ਕਹਿੰਦੇ ਮੈਂ, ਤੁਸੀਂ ਖਾ ਲਓ, ਚਲੋ। ਲਕੋ ਲਿਆ ਮੰਮੀ ਨੇ। ਲਈਏ ਯਾਰ, ਉੱਠੋ। ਚੱਲ ਚੰਗਾ ਆਸ਼ਮਾ, ਚੱਲੇ ਸੀ।
ਆਸ਼ੋ।
ਕਿਹਨੇ ਰੱਖਣਾ ਆਸ਼ਮਾ ਨੂੰ ਇੱਥੇ?
ਉਹ ਤਾਂ ਏਦਾਂ ਮੈਂ ਕਿਹਾ ਆਪਾਂ ਦਸ ਦਿਨ ਲਿਆਣਾ।
ਆਸ਼ਮਾ ਦਸ ਕੁ ਦਿਨ ਰਹਿ ਪਾ ਇੱਥੇ।
ਨਹੀਂ, ਚੌਦਾਂ ਤੋਂ ਬਾਅਦ ਆਉਂਗੀ।
ਹਾਂਜੀ,
ਚੌਦਾਂ ਤੋਂ ਬਾਅਦ
ਆ ਲੈ ਵੇਖੀ, ਉਹ ਆਉਣ ਨੂੰ ਤਿਆਰ ਹੀ ਨਹੀਂ ਹੈਗੀ।
ਲੈ
ਏਡੀ ਪੱਕੀ ਕਰਦੀ ਇੱਕ ਦਿਨ ਚ ਜਾਦੂ।
ਲੋ ਜੀ, ਕਹਿੰਦਾ ਮਕਲਾਵਾ ਏਦਾਂ ਇਹਨੂੰ ਕਹਿੰਦੇ ਮਕਲਾਵਾ ਅੰਸ਼ੁਮ।
ਹਾਂ, ਸਮਾਨ ਦੇਣਾ ਲੈਣਾ।
ਅਸੀਂ ਤਾਂ ਕੋਈ ਲੈ ਕੇ ਨਹੀਂ ਆਏ ਤੁਹਾਡੇ ਲਈ।
ਲੈ ਕੇ ਤਾਂ ਆਏ ਹੋ।
ਓਹੋ ਹੋ ਹੋ, ਮੈਂ ਦੱਸਦਾ ਨਹੀਂ, ਅਸੀਂ ਫੁਕਰੀ ਨਹੀਂ ਮਾਰਦੇ। ਸੋ ਵਾਹ, ਮੇਰਾ ਤਾਂ ਕੁਝ ਨਹੀਂ ਹੈ, ਤੇਰੇ ਸੂਟ ਹੀ ਆ ਸਾਰੇ। ਇਹਨੂੰ ਮਕਲਾਵਾ, ਮੈਂ ਫਿਰ ਇਹਨੂੰ ਮਕਲਾਵਾ ਨਹੀਂ ਮੰਨਦਾ, ਇਹ ਤਾਂ ਤੇਰਾ ਤੇਰਾ ਹੀ ਸਾਰਾ ਕੁਝ।
ਤੁਹਾਡਾ ਵੀ ਲੈ ਕੇ ਆਏ ਆ ਕੋਟ ਪੈਂਟ।
ਕਿੱਥੇ ਆ?
ਉਹ ਮੰਮਾ ਨੇ ਉੱਧਰ ਰੱਖਿਆ ਹੋਇਆ।
ਬਸ ਠੀਕ ਆ। ਲਓ ਜੀ, ਸਮਾਨ ਦੇਖੋ ਕਿੰਨਾ, ਮਕਲਾਵਾ ਇਹਨੂੰ ਕਹਿੰਦੇ ਆ।
ਜਾਨੂ ਦੇਖ ਭੱਜਿਆ ਜਾਂਦਾ, ਹੁਣ ਭੱਜਿਆ ਜਾਂਦਾ।
ਪਹਿਲੀ ਵਾਰੀ।
ਕੀ ਪਹਿਲੀ ਵਾਰੀ ਮਕਲਾਵਾ ਲੈ ਕੇ ਚੱਲੇ ਹਾਂ ਅਸੀਂ।
ਹੈਂ? ਹਾਂ, ਮਕਲਾਵਾ ਲੈ ਕੇ। ਮੈਂ ਤਾਂ ਕਿਹਾ ਸੀ ਇੱਥੇ ਰਹਿ ਪਾ, ਪਰ ਕਹਿੰਦੀ ਨਹੀਂ, ਫਿਰ ਜਾਣਾ ਹੈ।
ਹੂੰ।
ਹਾਂਜੀ,
ਜਾ ਜਾਨੂ।
ਕਿਵੇਂ?
ਡੱਬੇ 'ਚ
ਭਾਈ ਉੱਤੋਂ ਰਜਾਈਆਂ ਲਿਆਉਣੀਆਂ।
ਮੈਂ ਕਿਹਾ ਸਾਡੇ ਜਗ੍ਹਾ ਨਹੀਂ ਹੈਗੀ ਰੱਖਣ ਨੂੰ।
ਸਮਾਨ ਜ਼ਿਆਦਾ ਮਿਲ ਗਿਆ, ਜਗ੍ਹਾ ਹੈ ਨਹੀਂ ਇੰਨੀ।
ਨਹੀਂ, ਫਿਰ ਬਾਅਦ ਚੋਂ ਨਹੀਂ ਕਰਨਾ, ਮੈਂ ਚੱਲ ਜਾਣਾ।
ਕੁਛ ਨਹੀਂ ਹੁੰਦਾ, ਹਾਲੇ ਰਜਾਈਆਂ ਦੇਣੀਆਂ ਮੈਂ।
ਹਜੇ ਤਾਂ ਰਜਾਈਆਂ ਦੇਣੀਆਂ ਕਹਿੰਦੇ।
ਆ ਪੰਜ ਗਿਫਟ ਇਹਨਾਂ ਦੇ ਆ, ਦੋਨਾਂ ਦੇ, ਸਾਹਿਲ ਤੇ ਜਾਂ ਅੰਸ਼ੂ ਦੇ।
ਕਿੰਨਾ ਦੇ?
ਆ ਸੂਟ ਠੀਕ ਹੈ, ਆ ਸਗਨ ਨਾਲ।
ਇਹ ਸੂਟ
ਇਹ ਇਹ ਤੁਸੀਂ ਐਂਡ ਤੇ ਦਿੱਤਾ, ਜਿਹੜੀ ਚੀਜ਼ ਪਹਿਲਾਂ ਦੇਣੀ ਸੀ।
ਮੈਂ ਪਹਿਲਾਂ ਆ ਲਓ ਫੜੋ, ਐ ਲਓ, ਆ ਫੜੋ, ਦੋਨੇ ਫੜੋ ਨਾ।
ਨਹੀਂ, ਮਜ਼ਾਕ ਕਰਦਾ ਹੈ। ਆਸ਼ਮਾ ਨੂੰ ਦੋ।
ਦੋਵੇਂ ਹੱਥ ਲਾਓ ਨਾ, ਲਓ ਫੋਟੋ
ਹੈਲੋ, ਸ਼ਾਬਾਸ਼। ਆ ਫੜੋ ਤੁਹਾਡਾ
ਲੈ ਲਈ ਫੋਟੋ, ਲੈ ਲਈ ਜੀ।
ਲੈ ਲੈ।
ਭਾਜੀ ਵੀ ਅਸੀਂ ਦਿੰਦੇ ਨਾਲ। ਤੇ ਆ ਇੱਕ ਤੋਲੀਆ ਜਾਨੂ ਦਾ, ਇੱਕ ਨਮਾਨਾ ਕਰਕੇ ਦੇ ਦੇ ਬੱਚੇ ਵਾਸਤੇ, ਠੀਕ ਹੈ। ਆ ਸੂਟ ਅੰਸ਼ੂ ਦਾ ਤੇ ਆ ਕੋਟ ਪੈਂਟ ਸਾਹਿਲ ਦਾ, ਠੀਕ ਹੈ।
ਤੇ ਟਾਇਲਟ ਨਹੀਂ ਕਰਨਾ, ਵਿੱਚ ਕਰਨਾ।
ਐਠਾ ਜਾਨੂ
ਆ
ਛਾ ਗਿਆ ਪੂਰਾ ਨਛੱਤਰ, ਛਾ ਗਿਆ ਅੱਜ ਤਾਂ ਯਾਰ। ਯਾਰ ਕਹਿੰਦਾ ਦੋ ਟਿੱਕੀਆਂ ਵੀ ਖਾ ਲਈਆਂ, ਨਾਲ ਆ ਵੀ ਲੈ ਗਿਆ ਸਮਾਨ। ਲਓ ਜੀ, ਸਮਾਨ ਨਾਲ ਕਹਿੰਦਾ ਭਰਤਾ ਜੀ।
ਆ ਤੇਰਾ ਬਾਕੀ ਸਮਾਨ ਉਹ ਡਰੈਸ
ਬਰਕਤ ਘਰ ਵਿੱਚ ਅਲੱਗ ਪਈ ਜਿੱਦੇ ਦੀ ਆਈ ਤੂੰ ਗੋਰੀ।
ਇਹ ਇਹ ਨਹੀਂ, ਇਹਦਾ
ਉਹ ਗੱਲ ਹੋਈ ਨਾ, ਨਹੀਂ ਸਾਡੇ ਬਰਕਤ ਘਰ ਵਿੱਚ ਲੱਗ ਪਈ ਜਿੱਦੇ ਦੀ ਆਈ ਤੂੰ ਕਰੀਏ। ਉਹ ਭਰ ਗਏ।
ਜਿਹੜੀ ਘਰੇ ਕੋਟੀਆਂ ਨਹੀਂ ਲਾਉਂਦੀ।
ਆ ਜਾ, ਆ ਜਾ। ਮੰਮਾ, ਮੈਂ ਕਿਹਾ ਇੱਧਰ ਆ ਜਾ।
ਹਾਂਜੀ। ਨਹੀਂ ਨਹੀਂ, ਚਾਹ ਨਹੀਂ ਪੀਣੀ।
ਨਹੀਂ, ਇੱਕ ਰਾਤ ਇੱਕ ਰਾਤ
ਨਹੀਂ, ਉਹ ਤਾਂ ਕਹਿੰਦੀ ਸਾਰੇ ਆ ਗਏ।
ਨਹੀਂ, ਇਕੱਠੇ ਇਕੱਠੇ, ਇਕੱਲੀ ਨਹੀਂ, ਇਕੱਠੇ ਹੀ।
ਠੀਕ ਹੈ, ਓਕੇ ਜੀ। ਚਲੋ ਜੀ, ਓਕੇ ਜੀ, ਬਾਏ। ਤੂੰ ਨਹੀਂ ਬਾਏ, ਤੂੰ ਅੰਦਰ ਚੱਲ। ਉਹ ਵੀ ਬਾਏ, ਆਸ਼ਮਾ ਵੀ ਬਾਏ ਕਰੀ ਜਾਂਦੀ। ਚਲੋ ਠੀਕ ਹੈ ਜੀ, ਓਕੇ ਜੀ। ਕੋਟੀ ਸਿੰਘਾਂ ਸ਼ਹਿਰ ਪਹੁੰਚ ਗਏ ਆ ਬਾਬਿਓ। ਸੋ ਹੁਣ ਆਪਾਂ ਚੱਲੇ ਇਸ ਤੋਂ ਬਾਅਦ ਗੁਰਦੁਆਰਾ ਸਾਹਿਬ। ਸੋ ਕੋਟੀ ਸਿੰਘਾਂ ਸ਼ਹਿਰ ਤੋਂ ਆਪਾਂ ਲੈਣ ਲੱਗੇ ਆ ਲੱਡੂ। ਲੱਡੂ ਕਰਾਰੇ ਪ੍ਰਿਆ ਖਾਣੇ, ਲੱਡੂ ਕਰਾਰੇ?
ਨਹੀਂ।
ਲਓ ਜੀ, ਲੱਡੂ ਲੈ ਲਏ। ਕਿੰਨੇ ਪੈਸੇ ਹੋ ਗਏ ਉਸਤਾਦ ਜੀ? ਕਿੰਨੇ ਹੋ ਗਏ? ਇੱਕ ਸੌ ਚਾਲੀ ਰੁਪਏ। ਆਇਓ ਫਿਰ ਪ੍ਰਿਆ ਦੇ ਇੱਕ ਸੌ ਚਾਲੀ ਰੁਪਏ।
ਮੇਰੇ ਕੋਲ ਨਹੀਂ ਹੈਗੇ।
ਆਸ਼ਮਾ ਨੇ ਇੱਕ ਸੌ ਚਾਲੀ ਰੁਪਏ।
ਸੌ ਹੈਗੇ ਪਰ ਚਾਲੀ ਨਹੀਂ ਹੈਗੇ।
ਆ ਲੈ ਫੜ ਯਾਰ, ਮੈਂ ਲੱਗਦਾ ਇਹਦੇ ਚ ਹੋਣਾ।
ਚਲੋ ਜੀ, ਉੱਥੋਂ ਪੇ ਸਹੁਰਿਆਂ ਤੋਂ ਆਈਆਂ ਤੂੰ ਤੇ ਚਾਲੀ ਰੁਪਏ ਨਹੀਂ ਲੈ ਕੇ ਆ ਸਕਦੀ ਸੀ।
ਮੈਂ ਦੇਖਦਾ ਵਾਂ ਵੀਰੇ।
ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਬਾਬਾ ਜੀ ਦੇ ਦਰਸ਼ਨ ਕਰਦੇ ਹਾਂ ਆਪਾਂ। ਹਾਂਜੀ, ਕੀ ਹੋਇਆ ਪ੍ਰਿਆ, ਕੀ ਹੋਇਆ?
ਬਹੁਤ ਅਲੱਗ ਲਾਈਟ ਨਹੀਂ ਹੈਗੀ।
ਹਾਂਜੀ, ਲਾਈਟ ਨਹੀਂ ਹੈਗੀ, ਇਸ ਕਰਕੇ ਹਨੇਰਾ ਆ। ਕੋਈ ਨਾ, ਆਪਾਂ ਬਾਬਾ ਜੀ ਦੇ ਦਰਸ਼ਨ ਕਰਦੇ ਆ। ਉਹ ਫਾਈਨਲੀ ਘਰੇ ਆ ਗਏ ਆ।
ਬਹੁਤ ਕੰਬਲ ਪੇ ਮੇਰੇ ਕੋਲ।
ਸੋ ਇਹਨੂੰ ਨਾਲ ਦੀ ਨਾਲ ਅੱਜ ਪ੍ਰਿਆ ਆਪਾਂ ਧਰਮਕੋਟ ਦਾ ਟੂਰ ਵੀ ਕਰਾਇਆ ਆ।
ਹਾਂ, ਵਧੀਆ।
ਕਿੱਦਾਂ ਦਾ ਲੱਗਾ ਸਾਡਾ ਧਰਮਕੋਟ ਸ਼ਹਿਰ? ਮੱਲਾਂ ਨਾਲ ਤਾਂ ਸੋਹਣਾ ਨਾ?
ਨਹੀਂ, ਮੱਲਾਂ ਵਾਲਾ ਜ਼ਿਆਦਾ ਸੋਹਣਾ।
ਲੈ ਬਸ ਠੀਕ ਆ, ਆ ਸਹੀ ਆ ਜਨਾਨੀ ਜਿਹੜਾ ਆਪਣੇ ਸ਼ਹਿਰ ਨੂੰ ਪਿਆਰ ਕਰਦੀ ਆ ਪ੍ਰਿਆ।
ਹਾਂ, ਸਹੀ ਗੱਲ।
ਸੋ ਬਾਬਿਓ, ਸੋ ਹੁਣ ਆਪਾਂ ਇਸ ਤੋਂ ਬਾਅਦ ਖਾਵਾਂਗੇ ਰੋਟੀ ਪਾਣੀ। ਸੋ
ਰੋਟੀ ਦੀ ਤਾਂ ਥਾਂ ਹੀ ਨਹੀਂ ਹੈਗੀ ਆਸ਼ਮਾ ਦੇ ਘਰ ਦੇ।
ਆਸ਼ਮਾ ਨੇ ਖਵਾਈ ਬਹੁਤ ਦਿੱਤਾ ਕਿ ਰੋਟੀ ਪਾਣੀ ਦੀ ਤਾਂ ਮੈਂ ਕਿਹਾ ਇੱਥੋਂ ਤੱਕ ਇੱਥੋਂ ਤੱਕ ਡੱਕਿਆ ਪਿਆ ਕੰਮ।
ਹੁਣ ਨਹੀਂ ਖਾਣੀ।
ਸੋ ਹੁਣ ਆਪਾਂ ਪਹਿਲਾਂ ਗੱਡੀ ਪਾਰਕ ਲਾ ਕੇ ਉਹਨੇ ਜਿੱਥੇ ਵੀ ਗੱਡੀ ਆਪਾਂ ਲਾਉਂਦੇ ਆ, ਫਿਰ ਘਰ ਦਾ ਮਾਹੌਲ ਦਿਖਾਉਂਦੇ ਕੀ ਬਣਦਾ ਕੀ ਜੁੜਦਾ। ਜੁੜੇ ਰਹੋ ਵਲੌਗ ਨਾਲ। ਸੋ ਹਜੇ ਤੱਕ ਵੀ ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਲਓ।
ਮੇਰੇ ਉਤਰਨ ਦਾ
ਹਾਂਜੀ, ਨਹੀਂ ਦੱਸ ਦੇ, ਨਹੀਂ ਦੱਸ ਦਿਓ ਜੀ ਪਲੀਜ਼, ਕੀ ਕਹਿ ਰਹੇ ਸੀ ਤੁਸੀਂ?
ਕੁਛ ਨਹੀਂ। ਨਹੀਂ ਨਹੀਂ ਨਹੀਂ, ਕੁਛ ਨਹੀਂ।
ਪਲੀਜ਼ ਦੱਸ ਦਿਓ ਜੀ।
ਨਹੀਂ ਨਹੀਂ, ਲੱਡੂ ਖਾ ਲਓ।
ਕੌਣ ਹੈ ਦੱਸੋ? ਆਹ ਕੌਣ ਕੌਣ ਆ?
Nanu and Ashima.
Nanu and Ashima.
No.
ਹਾਂ, ਕੌਣ ਕੌਣ ਆ? ਨੀਚੇ ਵਾਲੀ ਫੋਟੋ ਕਿਹਦੀ ਆ?
Nanu Ashima.
ਹੈ
Nanu Ashima.
ਜਾਨੂ ਨਹੀਂ, ਇਹ ਮਾਮੀ ਆ। ਤੂੰ ਕਹ ਮਾਮਾ ਐਂਡ ਮਾਮੀ,
ਜਾਨੂ, ਕੱਪੜੇ ਨਾ change ਕਰੋ।
Mama Mami.
ਇੱਕ ਮਿੰਟ, ਮੱਥਾ ਟੇਕ।
ਮਾਮਾ ਐਂਡ ਮਾਮੀ।
ਹਾਂ, ਚਲੋ।
ਵੀ ਹੁਣ ਕੀ ਕਰ ਰਹੀਆਂ ਆ?
ਅਸੀਂ ਆਸ਼ਿਮਾ ਦੀ ਹੈਲਪ ਕਰ ਰਹੇ ਆ।
ਆਸ਼ਮਾ ਤੇਰੀ ਹੈਲਪ ਕਰ ਰਹੇ ਆ? ਹਾਏ ਵਿਚਾਰੀ,
ਆਸ਼ਿਮਾ ਦੇ ਲਈ ਕੱਪੜਿਆਂ ਦੀ ਬਾਰੀ ਹਜੇ ਸੈੱਟ ਕਰਨੀ ਹੈ ਤੇ ਇੱਧਰ ਦੇਖੋ, ਇੱਧਰ ਦੇਖੋ।
ਵਿਚਾਰੀ ਤੋਂ ਕੰਮ ਕਰਾਈ ਜਾਂਦੇ ਤੁਸੀਂ। ਓਏ ਹੋਏ ਹੋਏ, ਇੰਨੇ ਸੂਟ। ਇਹਨੇ ਸਵੇਰੇ ਵਲੌਗ ਦੇ ਵਿੱਚ ਵੀ ਦੱਸਿਆ ਸੀ। ਸੋ ਐਂਡ ਹੋਣ ਲੱਗਾ ਵਲੌਗ ਦਾ, ਹੁਣ ਵੀ ਦਿਖਾਉਣ ਲੱਗੇ, ਸੂਟਾਂ ਦੇ ਢੇਰ ਲੱਗੇ ਪਏ ਇੱਥੇ।
ਹੱਲੇ ਨਾ ਰਿਵੀਲ ਕਰੋ, ਬਾਅਦ ਚ ਦਿਖਾਵਾਂਗੇ।
ਕਿਉਂ ਨਾ ਰਿਵੀਲ ਕਰੋ? ਅੱਛਾ ਹੈ, ਹਜੇ ਸੈਟਿੰਗ ਹੌਲੀ ਹੌਲੀ ਕਮਰੇ ਦੀ ਹੋ ਰਹੀ ਆ।
ਹਜੇ ਅਸੀਂ ਹੌਲੀ ਹੌਲੀ ਸੈਟਿੰਗ ਕਰ ਰਹੇ ਹਾਂ ਆਸ਼ਿਮਾ ਦੀ। ਦੀਦੀ, ਇਹਦੀ ਸ਼ਰਗ ਯਾਦ ਆ ਆਪਾਂ ਉਦੋਂ?
ਸੋ ਬੀਬੀ ਦੂਜੀ ਕਿੱਥੇ ਆ? ਬੀਬੀ ਦੀ ਵੇਟ ਹੋ ਰਹੀ ਸੀ, ਤੂੰ ਕਿੱਧਰ ਚਲ ਗਈ ਸੀ?
ਮੈਂ ਵੀ ਹੈਲਪ ਕਰਾ ਰਹੀ,
ਇਹ ਅੱਜ ਸਵੇਰੇ ਡਿੱਗ ਗਈ ਤਾਂ ਵੀ।
ਇਹ ਇਹਨਾਂ ਇਹਨੇ ਤੇਰਾ ਸ਼ੁਰੂ ਤੋਂ, ਜਦੋਂ ਦਾ ਵਿਆਹ ਸ਼ੁਰੂ ਹੋਇਆ ਨਾ, ਇਹਨੇ ਤੇਰਾ ਡਾਇਲੋਗ ਪਾਇਆ ਇਹ ਕੰਮ ਵਾਲੀ ਆ। ਕਿਉਂ? ਮਤਲਬ ਇਹਦੀ ਸ਼ਕਲ ਜੇ ਉਹੋ ਜਿਹੀ ਆ ਤੇ ਹੁਣ ਤੈਨੂੰ ਕੰਮ ਵਾਲੀ?
ਕਿਉਂਕਿ ਮੈਂ ਕੰਮ ਜ਼ਿਆਦਾ ਕਰਦੀ ਹਾਂ।
ਅੱਛਾ, ਕੰਮ ਜ਼ਿਆਦਾ ਕਰਦੀ ਆ। ਕਈ ਵਿਹਲੇ ਵੀ ਹੁੰਦੇ ਜਿਹੜੇ ਕੁਛ ਵੀ ਨਹੀਂ ਕਰਦੇ। ਤੇ
ਮੈਂ ਵੀ ਅੱਜ ਸਾਰੀਆਂ ਕਸਰਾਂ ਪੂਰੀਆਂ ਕਰਕੇ ਦੋ ਘੰਟੇ ਪੂਰੇ ਕੱਪੜੇ ਪ੍ਰੈਸ ਕੀਤੇ।
ਹਾਂ, ਇਹਨੂੰ ਨਾ।
ਲਓ, ਵਾਓ ਵਾਓ। ਤੇ ਆਹ ਬੰਦਾ ਮੈਚ ਵੇਖਦਾ ਪਿਆ, ਇੱਕ ਜਵਾਕ ਸਾਡਾ ਸੁੱਤਾ ਪਿਆ। ਸੋ ਪ੍ਰਿਆ,
ਹਾਂਜੀ,
ਯਾਦ ਹੈ ਪ੍ਰੀ ਵੈਡਿੰਗ ਤੇ ਆਪਾਂ ਡਰੈਸ ਲੈ ਕੇ ਗਏ ਸੀ, ਮੈਂ ਸ਼ਰਗ ਸੀਗੀ
ਰੋਟੀ ਮਿਲੂਗੀ ਅੱਜ?
ਹਾਂ।
ਹਨਾ?
ਸੋ ਰੋਟੀ ਖਾਣ ਲੱਗਿਆ, ਕੋਈ ਮੈਨੂੰ ਸੁਣਦਾ ਨਹੀਂ ਪਿਆ, ਮੇਰੀ ਬਕਵਾਸ ਨੂੰ ਕੋਈ ਨਹੀਂ ਸੁਣਦਾ ਪਿਆ। ਸੋ ਬੀਬੀਆਂ ਆਪਦੇ ਕੰਮਾਂ 'ਚ।
ਜਾਨੂ, ਹਾਂ, ਅਸੀਂ ਤੈਨੂੰ ਇੱਕ ਚੀਜ਼ ਹੋਰ ਕਹਿਣੀ ਆ, ਅਸੀਂ ਨੇਲਸ ਲਗਵਾਣੇ, ਉਹਨਾਂ ਨੂੰ ਬੁਲਵਾ ਲਓ
ਹਾਂ,
ਨਾ,
ਨੇਲ।
ਸੀਰੀਅਸਲੀ?
ਹਾਂ।
ਚਾ ਮੈਂ ਬੁਲਵਾ ਲੈਣਾ, ਤਿੰਨਾਂ ਦੇ ਨੇਲ ਲਵਾ ਦੇਣਾ ਦੁਬਾਰਾ। ਰੋਟੀ ਖਾ ਰਹੇ ਆ, ਪਰ ਪ੍ਰਿਆ ਉਹ ਕਿਉਂ ਨਹੀਂ ਖਾ ਰਹੀ?
ਉਹ ਕਹਿੰਦੀ ਮੇਰਾ ਢਿੱਡ ਭਰਿਆ। ਭਰਿਆ ਤਾਂ ਸਾਡਾ ਵੀ ਸੀ, ਪਰ ਅਸੀਂ ਕਿ ਰਾਤ ਨੂੰ ਭੁੱਖ ਲੱਗ ਜੂਗੀ, ਇਸ ਕਰਕੇ ਖਾਣਗੇ।
ਵੇ ਉਹ ਬੀਬੀ ਰੋਟੀ ਬਹੁਤ ਘੱਟ ਖਾਂਦੀ, ਇਹਦਾ ਤਾਂ ਖਰਚਾ ਹੀ ਨਹੀਂ ਪ੍ਰਿਆ ਕੋਈ, ਹਨਾ? ਇਹਦਾ ਸਵੇਰੇ ਇੱਕ ਰੋਟੀ ਤੇ ਦੁ- ਰਾਤੀ ਰਾਤੀ ਵੀ ਨਹੀਂ ਖਾਂਦੀ ਇਹ, ਬਸ ਇਹ ਪਾਣੀ ਤੇ ਚੱਲਦੀ ਏ।
ਨਾ ਨਾ ਬਟਰ, ਨਾ ਘਿਓ, ਨਾ ਦੁੱਧ, ਨਾ ਚਾਹ।
ਹਾਂ, ਬਸ ਕੱਪ- ਕੱਪੜੇ ਨੂੰ ਜਿੰਨੇ ਮਰਜ਼ੀ ਦਵਾ ਦਿਓ, ਮੇਕਅਪ, ਕੱਪੜੇ ਆ।
ਉਹ ਮੈਨੂੰ ਨਹੀਂ ਪਤਾ।
ਇੱਧਰ ਦੇਖ, ਤੇਰੀ ਗੱਲ ਹੋ ਰਹੀ ਆ। ਰੋਟੀ ਖਾ ਲਾ, ਮੈਂ ਕਹੀ ਜਾਂਦਾ ਤੈਨੂੰ। ਤੇ ਗੁੱਸੇ ਆ ਹੈਂ?
ਨਹੀਂ, ਭੁੱਖ ਹੀ ਨਹੀਂ ਹੈਗੀ ਮੈਨੂੰ।
ਰੋਟੀ ਕਿਉਂ ਨਹੀਂ ਖਾਂਦੀ ਫਿਰ ਤੂੰ? ਪ੍ਰਿਆ, ਗਲਤ ਗੱਲ ਆ, ਵੇਖ ਲੈ, ਤੁਹਾਡੇ ਤੋਂ ਪੁੜੀ ਨਹੀਂ ਬਣਾਈ ਜਾਂਦੀ ਇੱਕ ਰੋਟੀ ਨੂੰ ਯਾਰ।
ਕਿਹਾ ਸੀ ਹੁਣ, ਬਹੁਤ ਵਾਰੀ ਕਿਹਾ, ਹੁਣ ਕੀ ਕਰੀਏ ਫਿਰ? ਉਹਨੂੰ ਭੁੱਖ ਹੀ ਇੰਨੀ ਕੁ ਲੱਗਦੀ ਹੈ।
ਕੀ ਚੱਕਰ ਪੈ ਗਿਆ ਪ੍ਰਿਆ?
ਲੋਲੀਪੌਪ ਪਿੱਛੇ ਲੜਾਈ, ਲੜਾਈ
ਕੰਮ ਵਾਲੀ।
ਕੰਮ ਵਾਲੀ ਏ, ਕੰਮ ਵਾਲੀ ਏ।
ਲੋਲੀਪੌਪ ਪਿੱਛੇ। ਆ ਵੇਖ ਲਓ, ਪਹਿਲਾਂ ਮੈਂ ਸਾਰਿਆਂ ਨੂੰ ਰੋਟੀ ਖਵਾਈ, ਹੁਣ ਮੈਂ ਭਾਂਡੇ ਧੋ ਰਹੀ ਹਾਂ।
ਆ ਵੇਖ ਲਓ, ਪ੍ਰੂਫ ਤੁਹਾਡੇ ਸਾਹਮਣੇ ਆ। ਦੇਖ ਲਓ ਕਿੱਡੇ ਕਿੱਡੇ ਕੜਾਈਏ। ਮੰਮੀ, ਤੁਸੀਂ ਕੋਲੇ ਖੜੇ, ਤੁਹਾਨੂੰ ਨਹੀਂ ਆਉਂਦਾ।
ਵੀ ਕੁੜੀ ਕੈਨੇਡਾ ਤੋਂ ਆਈ ਹੈ, ਤੁਸੀਂ ਉਹਦੇ ਤੋਂ ਕੜਾਈਏ ਮੰਜਾ ਰਹੇ ਹੋ।
ਮੈਂ ਕੀ ਕਰਾਂ ਹੁਣ?
ਤੇ ਆਹ ਵੇਖ ਲਓ, ਚੋਕਲੇਟਾਂ ਨੇ ਚੋਕਲੇਟਾਂ।
ਝਾੜਦੀ ਨਹੀਂ ਏ। ਆਏ ਉਹ ਦੇਖ, ਉਹ ਪਹਿਲਾਂ ਮੈਂ ਹੀ ਇਕੱਲੀ ਕੜਾਈ,
ਨਹੀਂ ਨਾ, ਕੋਈ ਨਹੀਂ ਵੇਖਿਆ।
ਉਹ ਕੋ ਵੇਖਿਆ ਕਿਸੇ ਨੇ?
ਵਲੌਗ ਵਾਲਿਆਂ ਨੂੰ ਪਤਾ ਵਾ, ਤੁਸੀਂ ਵਲੌਗ ਵਾਲਿਓ ਸਾਰੇ ਵਲੌਗ ਦੇਖ ਲਓ ਵੀ ਕੌਣ ਕੰਮ ਕਰਦਾ ਘਰੇ, ਕੌਣ ਨਹੀਂ।
ਕਿਉਂਕਿ ਮੇਰੇ ਨੇਲਸ ਲੱਗੇ, ਕੜਾਈ ਰਗੜਨੀ ਪੈਣੀ ਸੀ।
ਮੰਮੀ ਬਸ, ਮੰਮੀ ਨੂੰ ਖਾ ਲਿਆ ਬਸ, ਪੀ ਲਿਆ ਬਸ।
ਹਾਏ
ਤੇ ਇਹ ਮੰਮੀ ਇਹਨੇ ਬਸ ਭਾਂਡੇ, ਰੋਟੀ ਬਣਾਉਣੀ ਵਿਚਾਰੀ ਨੇ ਸਵੇਰੇ, ਸਬਜ਼ੀ ਟੈਨਸ਼ਨ, ਤਾਂ ਤਾਂ ਤੜਕੇ ਚੱਕਰ ਖਾ ਕੇ ਮੰਮੀ ਡਿੱਗ ਗਈ ਇਹ।
ਹਾਂ,
ਕਿਸੇ ਨੇ ਹਾਲ ਪੁੱਛਿਆ ਬਾਅਦ ਚੋਂ ਇਹਦਾ? ਪੁੱਛਿਆ ਪ੍ਰੀਤੀ?
ਨਾ ਨਾ, ਪ੍ਰੀਤੀ ਤੇ ਆਈ ਹੋਈ ਨਹੀਂ ਥੱਲੇ।
ਬਸ ਇਹ ਕੀ ਕੰਮ ਕਰਨ ਲੱਗੀ ਏ?
ਹੁਣ ਇਹਨੂੰ ਮੈਂ ਕਿਹਾ ਮੈਂ ਖਲਾਰਾ ਚੱਕਦੀ, ਤੂੰ ਝਾੜੂ ਕੱਢ ਦੇ।
ਚਲੋ ਜੀ, ਇਹ ਖਲਾਰਾ ਪ੍ਰੀਤ ਤੇਰੇ ਅਕੋਰਡਿੰਗ ਨਹੀਂ ਚੱਕੂ, ਖਲਾਰਾ ਵੀ ਆਪ ਹੀ ਮੇਰੇ ਸਾਹਮਣੇ ਚੱਕੀ ਜਾਂਦੀ ਖਲਾਰਾ।
ਸਾਰਾ ਵੀ ਮੈਂ ਹੀ ਚੱਕ ਰਹੀ ਹਾਂ।
ਨਹੀਂ, ਮੈਂ ਬੈੱਡ ਸ਼ੀਟ ਚੇਂਜ ਕਰਨ ਲੱਗੀ ਆ।
ਲਓ ਜੀ, ਬੈੱਡ ਸ਼ੀਟ ਚੇਂਜ ਕਰਨ ਲੱਗੀ। ਮੇਰੀ ਜਨਾਨੀ ਕਿੱਥੇ ਚਲ ਗਈ?
ਉਹ ਸੋ ਗਈ।
ਪਾਗਲ ਬਣਾਉਣ ਦਾ ਠੇਕਾ ਲਿਆ ਮੈਨੂੰ ਸਰ, ਜਨਾਨੀ
ਪ੍ਰਿਆ, ਜਨਾਨੀ ਕਿੱਥੇ ਮੇਰੀ?
ਤੇ ਵੀ ਸੋ ਗਈ।
ਭਜਾਤੀ ਅਸੀਂ।
ਮੈਨੂੰ ਲੱਗਦਾ ਮਕਲਾਵੇ ਦਾ ਬਾਹਲਾ ਚਾਅ ਕਰ ਗਈ, ਉਹ ਤਾਂ ਸੋ ਵੀ ਗਈ ਆ। ਚਲੋ ਜੀ, ਜਾ ਕੇ ਉਹਦਾ ਹੀ ਪਤਾ ਲਈਏ ਕੀ ਕਰਦੀ ਕੀ ਨਹੀਂ। ਲਓ ਜੀ, ਸੋ ਸਾਰਾ ਟੱਬਰ ਕਾਕੂ ਆਸ਼ਮਾ ਦੇ ਦੁਆਲੇ ਕਿਉਂ ਬੈਠਾ ਆ?
ਇਹ ਥੋੜੀ ਜਿਹੀ ਸੈਡ ਸੀ ਅੱਜ,
ਆਸ਼ ਇਹ ਅੱਜ
ਇਹ ਕਰਦੀ ਯਾਦ
ਇਮੋਸ਼ਨਲ ਹੋ ਗਈ ਸੀ।
ਮੰਮੀ ਡੈਡੀ ਨੂੰ ਮਿਸ ਕਰ ਰਹੀ ਸੀਗੀ, ਕਹਿੰਦੇ ਹਾਂ, ਘਰ ਦੀ ਯਾਦ ਹੋ ਰਹੀ ਆ, ਕਿਉਂਕਿ ਇਹਨੂੰ ਘਰ ਦੀ ਯਾਦ ਤਾਂ ਆ ਰਹੀ ਆ, ਉੱਥੇ ਦੋ ਚਾਰ ਪੈ ਜਾਂਦੀਆਂ, ਇੱਥੇ ਹੱਥ ਨਹੀਂ ਲਾਇਆ ਕਿਸੇ ਨੇ।
ਕਰਦੀ ਯਾਦ ਹੁੰਦੀ ਵੀ ਆਸ਼ਮਾ? ਉਹ ਫੇਰ ਰੋ ਪਈ। ਆਹੋ, ਤਾਂ ਕਰਕੇ ਆਹੋ। ਚੱਲ ਆਸ਼ਮਾ, ਮਾਰ ਦਿੰਨੇ ਫਿਰ।
ਮਾਰੀਏ ਵਨ ਟੂ।
ਆ ਪ੍ਰੀਤੀ, ਪ੍ਰੀਤੀ ਤੂੰ ਤਾਂ ਲਾਗੇ ਬੈਠੀ, ਸੁੱਟ ਦੇ ਇੱਕ ਅੱਧੀ।
ਓਏ
ਲੈ ਜੀ, ਲਓ ਜੀ, ਐਦਾਂ ਦੇ ਕਹਿੰਦੇ ਕਿ ਕੋਲੇ ਹੈਗੇ ਤੇਰੇ, ਫਿਰ ਤੇਰਾ ਜੀ ਲੱਗਣਾ ਚਾਹੀਦਾ। ਸੋ ਜੀ ਪੱਕਾ ਲੱਗੂਗਾ, ਥੋੜੇ ਦਿਨ ਲੱਗਣਗੇ ਨਾ ਬਲਜੀਤ।
ਬੈਠ ਅੱਗੇ।
ਬੀਬੀ ਹੋਰ ਦਲਾਸਾ ਦੇਣ ਆ ਗਈ, ਤੂੰ ਕੀ ਕਹਿਣਾ ਚਾਹੇਂਗੀ? ਤੇਰੀ ਕੀ ਟਿੱਪਣੀ ਰੋਈ ਜਾਂਦੀ ਆ?
ਨਹੀਂ, ਮੈਂ ਕੀ ਕਹਾਂ ਹੁਣ, ਮੈਨੂੰ ਕੁਝ ਨਹੀਂ ਪਤਾ, I have no words.
ਵੀ ਤੂੰ ਵੀ ਇੱਕ ਵਿਆਹ ਕਰਾ ਕੇ ਗਈ ਆ ਤੇ ਤੂੰ ਵੀ ਇੰਨਾ ਕੁ ਦਿਨ, ਕਿੰਨਾ ਕੁ ਦਿਨ ਔਖਾ ਲੱਗਿਆ ਤੈਨੂੰ ਵਿਆਹ ਤੋਂ ਬਾਅਦ?
ਆਸ਼ੂ ਤੂੰ ਵੇਖ ਲੈ,
ਲੱਗਦਾ ਭਾਈ ਹਫਤਾ ਦਸ ਦਿਨ ਲੱਗਦੇ ਐਡਜਸਟ ਹੋਣ ਤੇ ਨਵੇਂ ਘਰ 'ਚ।
ਚਲ ਆਸ਼ਮਾ, ਸਬਰ ਕਰ।
ਇੱਕ ਉਹ ਇਕੱਲੀ ਰਹਿੰਦੀ ਸੀ ਉੱਥੇ, ਸ਼ਾਂਤੀ ਸੀ, ਇੱਥੇ ਚੀ ਪਾਂ ਚੀ ਪਾਂ ਲੱਗੀ ਸਵੇਰ ਦੀ।
ਤੂੰ ਦੇਖ ਲੈ, ਵੇਖ ਲੈ।
ਲਓ ਜੀ, ਸਵੇਰੇ ਵਲੌਗ ਦਾ ਸਟਾਰਟ ਵੀ ਇੱਥੋਂ ਹੀ ਹੋਇਆ ਸੀਗਾ, ਬੀਬੀਆਂ ਇੱਥੇ ਹੀ ਖੜੀਆਂ ਸੀ ਤੇ ਹੁਣ ਮੈਂ ਵਲੌਗ the and ਕਰਨ ਲੱਗਾ ਤੇ ਬੀਬੀਆਂ ਹੁਣ ਵੀ ਇੱਥੇ ਖੜੀਆਂ।
ਪਹਿਲਾਂ ਅਸੀਂ ਲਾ ਰਹੇ ਸੀ, ਹੁਣ ਲਾ ਲਾ ਰਹੇ ਹਾਂ।
ਇੱਥੋਂ ਪਤਾ ਲੱਗਦਾ ਕਿ ਇਹ ਬੀਬੀਆਂ ਕਿੰਨਾ ਕੁ ਮੇਕਅਪ ਮੇਕਅਪ ਕਰਦੀਆਂ ਆ। ਸੋ ਦੇਖ ਲਓ, ਆਹ ਦਿਖਾਈ ਮਾੜਾ ਜਿਹਾ, ਖੋਲ ਕੇ ਦਿਖਾਈ। ਆਏ ਹਾਏ ਹਾਏ, ਖੋਲੀ ਦਾ ਹੀ ਮਾੜਾ ਜਿਹਾ, ਇੱਕ ਵਾਰੀ ਖੋਲ ਦੋ। ਆ ਇਹਨਾਂ ਦਾ ਵੇਖੋ ਮੇਕਅਪ ਲੈਂਦਾ।
ਖੋਲ ਦੇ, ਖੋਲ ਦੇ।
ਆਹ ਦੇਖੋ ਬਾਬਿਓ, ਇਹਨਾਂ ਦਾ ਅਸਲ ਰੰਗ, ਅਸਲੀ ਰੰਗ ਇਹ।
ਨਹੀਂ, ਅਸਲ 'ਚ ਵੀ ਅਸੀਂ ਸੋਹਣੇ ਆ ਨਾ ਦੀਦੀ।
ਮੈਨੂੰ ਦਿਖਾ। ਹਾਂ।
ਲਓ ਜੀ, ਅਸਲੀ ਰੰਗ ਦੇਖ ਲਓ ਇਹਨਾਂ ਦਾ।
ਹਾਂ, ਅਸਲ 'ਚ ਵੀ ਅਸੀਂ ਸੋਹਣੇ ਆ,
ਸਵੇਰੇ ਤੁਸੀਂ ਵਲੌਗ ਨੂੰ ਨਾ ਪਿੱਛੇ ਜਾ ਕੇ ਦੇਖੋ, ਸਵੇਰੇ ਕਿੱਡੀਆਂ ਇਹ ਗੋਰੀਆਂ ਲੱਗਦੀਆਂ ਸੀ।
ਸਿਰਫ ਇੱਕ ਬਲਸ਼ਰ ਹੈ, ਹਾਈਲਾਈਟਰ, ਫਾਊਂਡੇਸ਼ਨ ਦੀ ਲਾਣੀ।
ਲਓ ਜੀ, ਅੱਜ ਦਾ ਵਲੌਗ ਇੱਥੇ ਹੀ ਸਮਾਪਤ ਹੁੰਦਾ ਆ। ਸੋ ਸਤਿ ਸ੍ਰੀ ਅਕਾਲ, ਨਮਸਕਾਰ, ਸਵੇਰੇ ਅਗਲੇ ਵਲੌਗ ਨਾਲ ਮਿਲਦੇ ਆ। ਸੋ ਧੰਨਵਾਦ ਜੀ।